ਮਾਨਸਾ ਖੁਰਦ ਦੇ ਗੋਦਾਮਾਂ ਦੇ ਵਿੱਚ ਸਟੋਰ ਕੀਤੀ ਕਣਕ ਨੂੰ ਬਰਸਾਤ ਵਿੱਚ ਖੁੱਲੇ ਆਸਮਾਨ ਹੇਠ ਖਰਾਬ ਹੋਣ ਦੇ ਵਜ਼ਨ ਵਧਾ ਕੇ ਸਰਕਾਰੀ ਮੁਲਾਜ਼ਮਾਂ ਵੱਲੋਂ ਆਪਣੀਆਂ ਜੇਬਾਂ ਭਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕਿਸਾਨਾਂ ਨੇ ਜਿੱਥੇ ਪੰਜਾਬ ਦੇ ਅਨਾਜ ਨੂੰ ਬਦਨਾਮ ਕਰਨ ਦੀ ਗੱਲ ਕਹੀ ਹੈ, ਉੱਥੇ ਜ਼ਿਲ੍ਹਾ ਫੂਡ ਕੰਟਰੋਲਰ ਨੇ ਜਾਂਚ ਕਰਨ ਦੀ ਗੱਲ ਆਖੀ ਹੈ। ਪੰਜਾਬ ਸਰਕਾਰ ਵੱਲੋਂ ਦੇਸ਼ ਦੇ ਅਨਾਜ ਭੰਡਾਰਾਂ ਨੂੰ ਭਰਨ ਦੇ ਲਈ ਪੰਜਾਬ ਦੇ ਕਿਸਾਨਾਂ ਤੋਂ ਕਣਕ ਨੂੰ ਖਰੀਦ ਕੇ ਵੱਖੋ-ਵੱਖ ਗੋਦਾਮਾਂ ਦੇ ਵਿੱਚ ਸਟੋਰ ਕਰਕੇ ਕਣਕ ਦੀ ਸਾਂਭ ਸੰਭਾਲ ਦੇ ਲਈ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ, ਉੱਥੇ ਕੁਝ ਲਾਲਚੀ ਲੋਕ ਇਸ ਦੀ ਸਾਂਭ ਸੰਭਾਲ ਕਰਨ ਦੀ ਬਜਾਏ ਆਪਣੀਆਂ ਜੇਬਾਂ ਭਰਨ ਦੇ ਲਈ ਇਸ ਕਣਕ ਦੇ ਉੱਤੇ ਪਾਣੀ ਪਾ ਕੇ ਵਜ਼ਨ ਵਧਾਉਂਦੇ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਮਾਨਸਾ ਖੁਰਦ ਦੇ ਗੋਦਾਮਾਂ ਦਾ, ਜਿੱਥੇ ਮਾਰਕਫੈੱਡ ਏਜੰਸੀ ਵੱਲੋਂ ਸਟੋਰ ਕੀਤੀ ਕਣਕ ਨੂੰ ਬਰਸਾਤ ਦੇ ਪਾਣੀ ਵਿੱਚ ਬਿਨਾਂ ਕਵਰ ਕੀਤੇ ਬਰਸਾਤ ਦੇ ਪਾਣੀ ਰਾਹੀਂ ਗਿੱਲਾ ਕੀਤਾ ਜਾ ਰਿਹਾ ਹੈ, ਤਾਂ ਜੋ ਇਸ ਦਾ ਵਜ਼ਨ ਜਿਹੜਾ ਹੈ ਉਹ ਵੱਧ ਸਕੇ। ਇਸ ਮਾਮਲੇ ਬਾਰੇ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਬਰਸਾਤ ਦੇ ਪਾਣੀ ਵਿੱਚ ਕਣਕ ਨੂੰ ਬਿਨਾਂ ਢਕੇ ਗਿੱਲਾ ਕਰਨਾ ਜਿੱਥੇ ਪੰਜਾਬ ਦੇ ਅਨਾਜ ਨੂੰ ਬਦਨਾਮ ਕਰਨਾ ਹੈ, ਉੱਥੇ ਹੀ ਕਣਕ ਦਾ ਵਜ਼ਨ ਵਧਾ ਕੇ ਆਪਣੀਆਂ ਜੇਬਾਂ ਭਰਨਾ ਵੀ ਹੈ। ਇਸ ਦੀ ਵੱਡੇ ਪੱਧਰ ਤੇ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਅਤੇ ਕਸੂਰਵਾਰ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ। ਦੂਜੇ ਪਾਸੇ ਬਰਸਾਤ ਦੇ ਪਾਣੀ ਵਿੱਚ ਕਣਕ ਨੂੰ ਬਿਨਾਂ ਕਵਰ ਕਰਨ ਬਾਰੇ ਬੋਲਦਿਆਂ ਜ਼ਿਲ੍ਹਾ ਫੂਡ ਕੰਟਰੋਲਰ ਨੇ ਇਸ ਦੀ ਜਾਂਚ ਕਰਵਾਉਣ ਦੀ ਗੱਲ ਕਹੀ ਹੈ।
ਅਸੀਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹੈਗੇ, ਕਿਉਂਕਿ ਕਣਕ ਕਿਸਾਨਾਂ ਤੋਂ ਖਰੀਦ ਕੇ ਪਲਾਂਥਾਂ ਦੇ ਵਿੱਚ ਉਹ ਬੋਰੀਆਂ ਦੇ ਵਿੱਚ ਲਾਈ ਗਈ ਹੈਗੀ। ਉਹਦੇ ਉੱਤੇ ਕਾਗਜ਼ ਪਾਉਂਦੇ ਆ, ਪਤਾ ਨਹੀਂ ਨਾ ਪਾਉਂਦੇ ਹੈਗੇ, ਸਾਨੂੰ ਨਹੀਂ ਪਤਾ ਹੈਗਾ, ਕਾਗਜ਼ ਪਾਇਆ ਵਾ ਹੋਊਗਾ, ਪਰ ਉਹਦੇ ਉੱਤੋਂ ਅੱਜ ਜੇ ਮੀਂਹ ਪੈਂਦੇ ਦੇ ਵਿੱਚ ਇੰਨਾ ਮੀਂਹ ਪਿਆ ਜ਼ੋਰ ਦਾ ਪੂਰਾ, ਤਾਂ ਉਦੋਂ ਉਹਦੇ ਬੋਰੀਆਂ ਦੇ ਉੱਤੋਂ ਕਾਗਜ਼ ਲਾਹਿਆ ਪਿਆ ਸੀ। ਅਸੀਂ ਇੱਥੋਂ ਦੇ ਇੰਸਪੈਕਟਰਾਂ ਦੀ ਵੀ ਅਣਗਹਿਲੀ ਕਹਿੰਦੇ ਆ, ਪੰਜਾਬ ਸਰਕਾਰ ਦੀ ਵੀ ਅਣਗਹਿਲੀ ਹੈ ਤੇ ਕੇਂਦਰ ਸਰਕਾਰ ਦੀ ਤਾਂ ਅਣਗਹਿਲੀ ਹੈਗੀ ਹੈਗੀ ਹੈ। ਤਾਂ ਪਿੱਛੋਂ ਜਦੋਂ ਇੱਥੋਂ ਕਣਕ ਇਹ ਭਿੱਜ ਕੇ ਜਾਂਦੀ ਹੈ, ਉਹ ਕੜੱਤਣ ਦੇ ਵਿੱਚ ਹੋ ਜਾਂਦੀ ਹੈ, ਤਾਂ ਫੇਰ ਕਹਿ ਦਿੰਦੇ ਨੇਗੇ ਪੰਜਾਬ ਦੀ ਕਣਕ ਹੈ ਜਿਹੜੀ ਇਹ ਖਾਣ ਯੋਗ ਨਹੀਂ ਹੈਗੀ, ਕਿਉਂਕਿ ਇਹਨੂੰ ਆ ਕੇ ਇਹਦੇ ਉੱਤੇ ਨਜ਼ਰਾਂ ਮਾਰਨ ਵੀ ਉਹਦੇ ਵਿੱਚ ਕੀ ਕੀਤਾ ਪਿਆ ਇੰਸਪੈਕਟਰਾਂ ਨੇ, ਉਹ ਤੇ ਕਿਉਂ ਨਹੀਂ ਢੱਕੀ ਹੈ। ਮੀਂਹ ਹੁਣ ਪਈ ਜਾਂਦਾ ਹੈਗਾ, ਹੁਣ ਵੀ ਕਣਕ ਨੰਗੀ ਪਈ ਹੈ, ਇਸ ਵਕਤ ਵੀ ਕਣਕ ਨੰਗੀ ਹੈ। ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੰਸਪੈਕਟਰਾਂ ਦੇ ਉੱਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜੇ ਨਾ ਕਰਨਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਉੱਤੇ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਸਾਨੂੰ ਬਦਨਾਮ ਕਰਨ ਦੀ ਬਜਾਏ ਤਾਂ ਉਹਨਾਂ ਨੂੰ ਬਦਨਾਮ ਕਰੋ ਜਿਹੜੇ ਉਹਨੂੰ ਕਣਕ ਨੂੰ ਢੱਕ ਨਹੀਂ ਰਹੇ। ਸਾਡੀ ਕਣਕ ਕੋਈ ਜ਼ਹਿਰੀਲੀ ਨਹੀਂ ਹੈਗੀ, ਵਧੀਆ ਕਣਕ ਲੋਕ ਕਮਾ ਕੇ ਖੇਤਾਂ ਦੇ ਵਿੱਚੋਂ ਪੈਦਾਵਾਰ ਕਰਕੇ ਤਾਂ ਸਰਕਾਰ ਨੂੰ ਅਸੀਂ ਦਿੰਦੇ ਹਾਂ ਕਣਕ, ਲੋਕਾਂ ਦੇ ਖਾਣ ਖਾਤਰ ਉਹ ਕਣਕਾਂ ਬਣਾਈਆਂ ਗਈਆਂ, ਬਣਾਈ ਗਈ ਆ। ਤਾਂ ਫੇਰ ਤੇ ਇੱਥੋਂ ਦੇ ਪੰਜਾਬ ਦੀ ਸਰਕਾਰ ਦੀ ਅਣਗਹਿਲੀ, ਕੇਂਦਰ ਦੀ ਸਰਕਾਰ ਦੀ ਅਣਗਹਿਲੀ, ਇੱਥੋਂ ਦੇ ਇੰਸਪੈਕਟਰਾਂ ਦੀ ਅਣਗਹਿਲੀ। ਅਸੀਂ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਇੰਸਪੈਕਟਰਾਂ ਦੇ ਉੱਤੇ ਕੀਤੀ ਜਾਵੇ।
ਅੱਜ ਜਿਹੜਾ ਜ਼ਬਰਦਸਤ ਮਾਨਸਾ ਦੇ ਵਿੱਚ ਮੀਂਹ ਪਿਆ ਹੈਗਾ, ਮੈਨੂੰ ਇੱਕ ਰਿਪੋਰਟ ਮਿਲੀ ਹੈ, ਜਿਹੜੇ ਗੋਦਾਮਾਂ ਦੇ ਵਿੱਚ ਕਣਕ ਇਕੱਠੀ ਹੁੰਦੀ ਹੈ, ਬਾਹਰ ਹੁੰਦੀ ਹੈਗੀ, ਜੇ ਕਹਿ ਦਈਏ ਧੁੱਪ ਦੇ ਵਿੱਚ ਜਾਂ ਬਾਹਰ ਹੁੰਦੀ ਹੈ, ਪਹਿਲਾਂ ਉਹ ਢਕੀ ਤੀ, ਪਰ ਜਦੋਂ ਅੱਜ ਮੀਂਹ ਪੈਣ ਲੱਗਿਆ ਪੂਰਾ ਜ਼ਬਰਦਸਤ, ਤਾਂ ਉਹਦੇ ਉੱਤੋਂ ਜਿਹੜਾ ਕਾਗਜ਼ ਪਾਇਆ ਹੁੰਦਾ ਉਹ ਲਾਹਿਆ ਗਿਆ ਹੈਗਾ। ਇਹ ਕਾਗਜ਼ ਲਾਹੁੰਦੇ ਕਿਉਂ ਨੇ? ਵੀ ਕਣਕ ਗਾਹਾਂ ਜਿਹੜੀ ਗਾਹਾਂ ਵਾਲੀ ਗੱਲ ਹੈਗੀ ਵੀ ਕਣਕ ਖਰਾਬ ਹੋਵੇ, ਖਰਾਬ ਹੋ ਕੇ ਉਹਨੂੰ ਸਸਤੇ ਭਾਅ ਦੇ ਵਿੱਚ ਨਿਲਾਮ ਕੀਤਾ ਜਾਵੇ। ਇਹ ਤੋਂ ਕਣਕ ਤੋਂ ਸ਼ਰਾਬ ਬਣਦੀ ਹੈ, ਮਤਲਬ ਕੁਛ ਖਾਦ ਖੁਰਾਕਾਂ ਹੋਰ ਪਸ਼ੂਆਂ ਪਸ਼ੂਆਂ ਵਾਲੇ ਉਹ ਸਸਤੀ ਵੇਚੀ ਜਾਂਦੀ ਹੈਗੀ। ਵੱਡੀਆਂ ਕੰਪਨੀਆਂ ਦਾ ਫਾਇਦਾ ਹੁੰਦਾ ਹੈਗਾ, ਚਾਹੇ ਸ਼ਰਾਬ ਬਣਾਉਣ, ਚਾਹੇ ਕੋਈ ਉਹਦੀ ਹੋਰ ਖੁਰਾਕ ਬਣਾਉਣ, ਉਹ ਸਸਤੀ ਖਰੀਦੇ, ਉਹਦੀ ਨਿਲਾਮੀ ਕਰਦੇ ਨੇ। ਹੱਕ ਤਾਂ ਬਣਦਾ ਢੱਕ ਕੇ ਰੱਖਣ। ਮਜ਼ਦੂਰ ਭੁੱਖੇ ਮਰ ਰਹੇ ਨੇ, ਉਹਨਾਂ ਨੂੰ ਅਨਾਜ ਮਿਲ ਨਹੀਂ ਰਿਹਾ ਅਤੇ ਇੱਕ ਪਾਸੇ ਇਹਨੂੰ ਨੰਗੀ ਕਰਕੇ ਕਣਕ ਨੂੰ ਭਿਉਂ ਕੇ ਉਹਦਾ ਵਜਨ ਵਧਾਉਂਦੇ ਨੇ ਅਤੇ ਉਹਨੂੰ ਗਲਣ ਵਾਸਤੇ ਮਜਬੂਰ ਕਰਦੇ ਨੇ। ਇਹ ਸਰਾਸਰ ਜਿਹੜੇ ਅਫਸਰਾਂ ਨੇ ਕੰਮ ਕਰਿਆ, ਉਹਦੀ ਪੜਤਾਲ ਕਰਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਜੋ ਐਚ ਐਸ ਰੋਡ ਤੇ ਇਹ ਗੋਦਾਮ ਬਣੇ ਹੋਏ ਨੇ, ਜਦੋਂ ਮੌਸਮ ਵਿਭਾਗ ਨੇ ਭਵਿੱਖਬਾਣੀ ਕਰਤੀ ਵੀ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈਗੀ, ਤਾਂ ਇਹ ਗੋਦਾਮਾਂ ਦੇ ਜਿਹੜੇ ਰਾਖੇ ਨੇ, ਇਹਨਾਂ ਦੀ ਰਾਖੀ ਕਰਦੇ ਨੇ, ਤਾਂ ਉਹਨਾਂ ਵੱਲੋਂ ਜਿਹੜੀਆਂ ਕਣਕ ਢਕੀ ਹੋਈ ਸੀ, ਤਰਪਾਲਾਂ ਦਿੱਤੀਆਂ ਹੋਈਆਂ ਸੀ, ਉਹ ਤਰਪਾਲਾਂ ਲਾਹ ਦਿੱਤੀਆਂ ਤਾਂ ਜੋ ਜਿਹੜਾ ਕਣਕ ਦਾ weight ਹੈ ਉਹ ਵੱਧ ਸਕੇ। ਜਦੋਂ ਕਿ ਦੂਸਰੀ ਤਸਵੀਰ ਹੈ ਵੀ ਜਦੋਂ ਕਣਕ ਕਿਸਾਨ ਮੰਡੀਆਂ ਦੇ ਵਿੱਚ ਲਿਆਉਂਦਾ, ਜੇ ਅੱਧਾ ਪਰਸੈਂਟ ਵੀ ਗਿੱਲ ਹੈਗੀ ਤਾਂ ਮਤਲਬ ਉਹਦਾ ਪੂਰਾ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ। ਤੇ ਅੱਜ ਉਹੀ ਕਣਕ ਜਿਹੜੀ ਕਿਸਾਨ ਤੋਂ ਸਿਉਣਾ ਉਹਨੇ ਪੁੱਤਾਂ ਵਾਂਗੂ ਪਾਲ ਕੇ ਜਦੋਂ ਵੇਚਦਾ, ਸਾਫ਼ ਸੁਥਰੀ ਵੇਚਦਾ, ਤਾਂ ਸਰਕਾਰ ਦੇ ਅਧਿਕਾਰੀ ਮਿਲੀ ਭੁਗਤ ਕਰਕੇ ਉੱਪਰ ਤੱਕਰ ਤਰਪਾਲਾਂ ਲਾਤੀਆਂ, ਇਹਦਾ ਵਜਨ ਵਧੇ ਤੇ ਜਿੱਥੇ ਇਹ ਜਾਊਗੀ, ਜਿਹੜੀਆਂ ਸਟੇਟਾਂ 'ਚ ਜਾਊ, ਕਿਸੇ ਬਾਹਰਲੇ ਮੁਲਕ ਨੂੰ ਜਾਊ, ਉੱਥੇ ਬਦਨਾਮ ਪੰਜਾਬ ਦਾ ਕਿਸਾਨ ਹੋਊਗਾ ਵੀ ਪੰਜਾਬ ਦੇ ਗੋਦਾਮਾਂ 'ਚੋਂ ਜਿਹੜੀ ਇਹ ਕਣਕ ਆਈ ਹੈ ਉਹ ਕਿਸਾਨਾਂ ਨੇ ਕਣਕ ਦਿੱਤੀ ਹੈ। ਜਦੋਂ ਕਿ ਸਾਰੀ ਸਿਰਫ ਤੇ ਸਿਰਫ ਜੋ ਕਸੂਰਵਾਰ ਨੇ ਸਰਕਾਰ ਦੇ ਅਧਿਕਾਰੀ, ਜਿਹੜਾ ਇਸ ਕਣਕ ਨੂੰ ਮਾਰਕਫੈੱਡ ਜਾਂ ਹੋਰ ਏਜੰਸੀਆਂ ਅਦਾਰੇ ਸਾਂਭਦੇ ਆ, ਉਹ ਜ਼ਿੰਮੇਵਾਰ ਨੇ। ਸਾਡੀ ਸਰਕਾਰ ਤੋਂ ਮੰਗ ਹੈਗੀ ਕਿ ਇਹੋ ਜਿਹਾ ਜਿਹੜਾ ਘਪਲਾ ਹੋ ਰਿਹਾ ਉਹਦੀ ਜਾਂਚ ਕਰਾ ਕੇ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਜਿਨ੍ਹਾਂ ਦਾ ਨਾਮ ਬਗੈਰ ਮਤਲਬ ਤੋਂ ਬਦਨਾਮ ਕੀਤਾ ਜਾ ਰਿਹਾ ਹੈਗਾ, ਉਹਨਾਂ ਨੂੰ ਇਹ ਜਿਹੜੀ ਉਹਨਾਂ ਦੀ ਬਦਨਾਮੀ ਬਗੈਰ ਮਤਲਬ ਤੋਂ ਹੋ ਰਹੀ ਹੈ, ਉਹ ਇਹਨਾਂ ਦੇ ਮੱਥੇ ਤੇ ਕਲੰਕ ਨਾ ਲਾਇਆ ਜਾਵੇ, ਕਿਉਂਕਿ ਕਿਸਾਨ ਕਣਕ ਸਾਫ਼ ਸੁਥਰੀ ਵੇਚਦਾ ਹੈ। ਤੇ ਅਧਿਕਾਰੀਆਂ ਨੇ ਅੱਜ ਪੰਜਾਬ ਦੇ ਵਿੱਚ ਸਮੁੱਚੇ ਗੋਦਾਮਾਂ ਦੀ, ਖਾਸ ਕਰਕੇ ਮਾਨਸਾ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਬੋਰੀਆਂ ਦੇ ਉੱਤੋਂ ਜਿਹੜਾ ਮੋਮੀ ਕਾਗਜ਼ ਪਾਇਆ ਸੀ ਢਕੇ ਲਾਹ ਕੇ, ਮੀਂਹ ਪਵੇ ਵੀ ਜਦੋਂ ਮੀਂਹ ਪਊਗਾ ਵੇਟ ਵਧੂਗਾ, ਤਾਂ ਵੇਟ ਵਧੂਗਾ, ਵੇਟ 'ਚ ਵੱਧ ਹੋਊਗੀ ਤੇ ਅਧਿਕਾਰੀ ਤੇ ਸਾਰੇ ਮਿਲ ਕੇ ਧੁਰ ਤੱਕਰ ਇਹ 'ਚ ਮਿਲੀ ਭੁਗਤ ਕਰਕੇ ਵੇਟ ਵਧਾ ਕੇ ਉਹ ਜਿਹੜਾ ਵੇਟ ਵਧਿਆ ਹੋਇਆ, ਉਹਦਾ ਵਜ਼ਨ ਵਿੱਚ ਜੋੜਨਗੇ ਤੇ ਬਦਨਾਮ ਕਿਸਾਨ ਨੂੰ ਕਰਨਗੇ, ਕਿਉਂਕਿ ਮੀਂਹ ਪੈਣ ਦੇ ਨਾਲ ਕਣਕ ਦਾਗੀ ਹੋਣੀ ਹੈ, ਕਾਲੀ ਹੋਣੀ ਹੈ, ਉਹ ਸਾਰਾ ਦੋਸ਼ ਕਿਸਾਨ ਨੂੰ ਮੜਨਗੇ। ਇਹ ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਕਿਸਾਨ ਨੂੰ ਬੇ ਬਗੈਰ ਮਤਲਬ ਤੋਂ ਕਿਸਾਨ ਦੇ ਸਿਰ ਦੋਸ਼ ਮੜਿਆ ਜਾਊਗਾ, ਕਿਸਾਨ ਨੂੰ ਬੇਦਾ ਬੇਦੋਸ਼ ਕੀਤਾ ਜਾਵੇ, ਸਾਡੀ ਸਰਕਾਰ ਤੋਂ ਮੰਗ ਹੈ।
ਚਲੋ, ਮੇਰੇ ਮੈਟਰ ਤੁਸੀਂ ਧਿਆਨ 'ਚ ਲਿਆਂਦਾ, ਮੈਂ ਇੰਸਟਰਕਸ਼ਨਸ ਉਹਨਾਂ ਨੂੰ ਪਹਿਲਾਂ ਵੀ ਜਨਰਲ ਸਾਰੀਆਂ ਚਿੱਠੀਆਂ ਉਹਨਾਂ ਨੂੰ ਕੱਢਦੇ ਹਾਂ, ਹਦਾਇਤਾਂ ਦਿੱਤੀਆਂ ਹੁੰਦੀਆਂ ਨੇ। ਬਟ ਬਾਰਿਸ਼ ਦਾ ਕਿਉਂਕਿ ਸਵੇਰ ਦਾ ਤਾਂ ਕੋਈ ਸੀਨ ਸੀਗਾ ਨਹੀਂ, ਹੁਣ ਅਚਾਨਕ ਹੋਈ ਹੈ ਅਤੇ ਉਹਨਾਂ ਨੂੰ ਕਨਵੇ ਕਰਕੇ ਅਤੇ ਉਹਨਾਂ ਨੂੰ ਢਕਵਾ ਦੇਣਾ, ਢੱਕਣਾ ਚਾਹੀਦਾ ਸੀ।
ਸਰ, ਅਜੇ ਵੀ ਨਹੀਂ ਢੱਕੇ ਗਏ ਜੀ, ਕੀ ਇਸ ਨਾਲ ਕਣਕ ਨਹੀਂ ਖਰਾਬ ਹੋਵੇਗੀ ਜੀ?
ਮੈਂ ਚੈੱਕ ਕਰ ਲੈਂਦਾ ਜੀ, ਚੈੱਕ ਕਰਨ ਤੋਂ ਬਾਅਦ ਹੀ ਸਥਿਤੀ ਸਾਹਮਣੇ ਆਏਗੀ। ਤੁਸੀਂ ਹੀ ਮੈਨੂੰ ਇਹ ਗੱਲ ਦੱਸੀ ਹੈ। ਜਨਰਲ ਇੰਸਟਰਕਸ਼ਨ ਸਾਡੀ ਸਾਰਿਆਂ ਨੂੰ ਹੁੰਦੀਆਂ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕਰ ਦੇਣਾ ਚਾਹੀਦਾ ਸੀਗਾ, ਬਟ ਕੋਈ ਗੱਲ ਨਹੀਂ, ਬਾਹਲਾ ਡਿਲੇ ਦਾ ਮੈਟਰ ਨਹੀਂ ਹੁੰਦਾ। ਬਹੁਤ ਜ਼ਿਆਦਾ ਡਿਲੇ ਹੋ ਜਾਵੇ, ਜਦੋਂ ਬਾਰਿਸ਼ ਹੁਣ ਅਚਾਨਕ ਆਈ ਹੈ ਤਾਂ ਨਾਲ ਦੇ ਨਾਲ ਉਹਨਾਂ ਨੂੰ ਢੱਕ ਦੇਣੇ ਚਾਹੀਦੇ ਸੀਗੇ। ਮੈਂ ਦੇਖ ਲੈਂਦਾ ਕੀ ਸਥਿਤੀ ਹੈਗੀ।
ਸਰ, ਕਿੰਨੀ ਜਿਹੜੀ ਉੱਥੇ ਕਣਕ ਲਾਈ ਗਈ ਹੈ ਜੀ?
ਇਸ ਸਮੇਂ ਰਿਕਾਰਡ ਤਾਂ ਮੇਰੇ ਕੋਲ ਅਵੇਲੇਬਲ ਨਹੀਂ ਹੈ, ਜ਼ਬਾਨੀ ਤਾਂ ਨਹੀਂ ਯਾਦ ਹੁੰਦਾ ਹੈਗਾ। ਤੁਸੀਂ ਜਸਟ ਪੁੱਛਿਆ ਹੀ ਹੈ ਅਤੇ ਦੇਖ ਕੇ ਚੈੱਕ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਸਰ, ਅਸੀਂ ਵੀਡੀਓ ਕਰੀ ਹੈ ਜੀ, ਉੱਥੇ ਕਾਫੀ ਟਾਈਮ ਰੁਕੇ ਵੀ ਰਹੇ ਹਾਂ ਜੀ। ਅਸੀਂ ਪੁੱਛਿਆ ਵੀ ਸੀਗਾ ਜੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ ਜੀ ਉੱਥੇ।
ਹੂੰ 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 ਕੀ ਧਿਆਨ ਨਹੀਂ ਦਿੱਤਾ?
ਅਸੀਂ ਪੁੱਛਿਆ ਵੀ ਜੀ ਕਿਉਂ ਨਹੀਂ ਢੱਕੇ ਗਏ ਜੀ, ਕਹਿੰਦੇ ਮੁਲਾਜ਼ਮਾਂ ਨੂੰ ਪਤਾ ਜੀ, ਸਾਨੂੰ
ਬਾਕੀ ਕੰਸਰਨਡ ਬੰਦੇ ਨੂੰ ਹੀ ਪੁੱਛਣਾ ਪਏਗਾ ਮੇਰੇ ਖਿਆਲ 'ਚ।
ਕਿਸੇ ਨੇ ਨਹੀਂ ਕਿਹਾ ਜੀ।
ਪਰ ਇੱਕ ਇੰਨਾ ਕੁ ਜਰਨਲ ਜ਼ਰੂਰ ਹੈਗਾ ਵੀ ਸ਼ਾਇਦ ਅੱਜ ਕੋਈ ਸਪੈਸ਼ਲ ਦੀ ਮੂਵਮੈਂਟ ਹੈਗੀ ਹੈ, ਆਲਰੇਡੀ ਚੱਲ ਹੀ ਰਹੀ ਹੈ, ਅਤੇ ਜਦੋਂ ਸਪੈਸ਼ਲ ਜਾਣੀ ਹੋਵੇ ਤਾਂ ਨੈਚੁਰਲੀ ਤੁਸੀਂ ਪਹਿਲਾਂ ਹੁਣ ਇਹ ਦੇਖਣਾ ਪਏਗਾ ਵੀ ਕੀ ਉੱਥੋਂ ਹੀ ਜਾ ਰਹੇ ਸੀ ਕਿ ਇਹ ਤਾਂ ਹੁਣ ਕੰਸਰਨਡ ਬੰਦੇ ਜਿਹੜੇ ਉਹਨੂੰ ਮੈਨੇਜ ਕਰ ਰਹੇ ਨੇ, ਉਹਨਾਂ ਤੋਂ ਹੀ ਪਤਾ ਲੱਗੇਗਾ। ਕੋਈ ਜੇ ਸਪੈਸ਼ਲ ਕਰਕੇ ਉਹਨਾਂ ਨੇ ਅਨਕਵਰ ਕੀਤੇ ਤਾਂ ਫਿਰ ਬਿਲਕੁਲ ਸਹੀ ਹੈ, ਉਹ ਤਾਂ ਕਰਨੇ ਹੀ ਹੁੰਦੇ ਨੇ।
ਸਰ, ਫਿਰ ਇਹ ਤਾਂ ਜੇ ਜੇ ਸਪੈਸ਼ਲ ਲੱਗਣੀ ਸੀ, ਫਿਰ ਇਹ ਤਾਂ ਹੋਰ ਵੀ ਵੱਡੀ ਅਣਗਹਿਲੀ ਹੈ ਜੀ, ਕਿਉਂਕਿ ਜੇ ਸਪੈਸ਼ਲ ਲੱਗਣੀ ਸੀ ਤਾਂ ਫਿਰ ਕਣਕ ਭਿਉਂ ਕੇ ਭੇਜਣੀ ਹੈ ਜੀ ਆਪਾਂ।
ਕਿਵੇਂ? ਨਹੀਂ, ਉਹ ਨਹੀਂ ਹੁੰਦਾ। ਜੇ ਤੁਸੀਂ ਸਪੈਸ਼ਲ ਲਾਉਣੀ ਹੈ ਤਾਂ ਤੁਸੀਂ ਕਵਰ ਤਾਂ ਉਤਾਰਦੇ ਹੀ ਹੋ ਨਾ। ਸਪੈਸ਼ਲ ਤਾਂ ਲੱਗੇਗੀ ਤਾਂ। ਬਾਰਿਸ਼ ਤਾਂ ਅਚਾਨਕ ਆਈ, ਆਪਾਂ ਨੂੰ ਕੋਈ ਐਗਜ਼ੈਕਟਲੀ ਪਤਾ ਥੋੜ੍ਹਾ ਹੁੰਦਾ ਵੀ ਹਾਂਜੀ ਵੀ ਬਾਰਿਸ਼ ਇਨਵੀਟੇਸ਼ਨ ਦੇ ਕੇ ਆਏਗੀ, ਦੱਸ ਕੇ ਆਏਗੀ। ਉਹ ਮੈਨੂੰ ਪਹਿਲਾਂ ਹੀ ਦੇਖਣਾ ਪਏਗਾ ਵੀ ਕੀ ਉੱਥੇ ਪਲਾਨ ਸੀਗਾ ਮੂਵਮੈਂਟ ਦਾ। ਬਿਨਾਂ ਡਿਟੇਲ ਦੇਖੇ ਹੋਏ ਮੈਂ ਇਹਦੇ 'ਚ ਅੱਗੇ ਟਿੱਪਣੀ ਤਾਂ ਨਹੀਂ ਕਰ ਸਕਾਂਗਾ, ਤੁਸੀਂ ਆਪ ਸਿਆਣੇ ਹੋ। ਮੈਂ ਤਾਂ ਸਿਰਫ ਤੁਹਾਨੂੰ ਇੱਕ ਰੀਜ਼ਨ ਦੱਸਿਆ ਜੀ।
ਠੀਕ ਸਰ। Thank you.